ਆਹ ਵੇਖ ਲੈ, ਐਵੇਂ ਪੈਸੇ ਲਾਉਂਦਾ ਰਹਿੰਦਾ ਨਾ। ਆਹ ਕੀ ਲੈ ਆਏ ਹੋ ਤੁਸੀਂ? ਇਹਦੇ ਬਿਨਾਂ ਸਰਦਾ ਨਹੀਂ ਸੀਗਾ।
ਯਾਰ ਇਹ ਬਹੁਤ ਜ਼ਿਆਦਾ ਕਾਮਯਾਬ ਚੀਜ਼ ਲੈ ਕੇ ਆਇਆ ਮੈਂ।
ਨਾ ਇਦੋਂ ਤਾਂ ਸੋਨਾ ਹੀ ਖਰੀਦ ਦਿੰਦੇ, ਇਹਦੇ ਤੇ ਪੈਸੇ ਕਿਉਂ ਲਾਏ?
ਯਾਰ ਇਹਦੇ ਇਹਦੇ ਇਹਨੇ ਤਾਂ ਆਪਾਂ ਨੂੰ ਸੋਨੇ ਦੀਆਂ ਖਾਣਾ ਖਰੀਦ ਦੇਣੀ ਆ।
ਇਹਨੇ ਕਿਵੇਂ ਖਰੀਦ ਦੇਣੀ ਹੈ?
ਤੂਰੇ ਤਾਂ ਤੈਨੂੰ ਦੱਸਦਾ ਮਾੜਾ, ਉਧਰ ਵੇਖ, ਨਾਲ ਸਮਾਨ ਵੇਖ ਕਿੰਨਾ ਮਿਲਿਆ।
ਪੈਸੇ ਦੇ ਆਂਦੇ ਸਾਰੇ?
ਪੈਸੇ ਸਾਰੇ ਦੇ ਕੇ ਆਇਆ, ਲੈ ਕੇ ਗੱਡੀ ਵਾਲੇ।
ਐਵੇਂ ਖਰਾਬ ਹੀ ਕੀਤੇ ਲੱਗਦੇ ਪੈਸੇ।
ਚੱਲ ਆਹ ਦੇਖ, ਐਵੇਂ ਕਿਵੇਂ ਖਰਾਬ ਕੀਤੇ ਯਾਰ। ਆਹ ਦੇਖ ਕਿਵੇਂ ਭੱਜਦੇ ਇੱਧਰ ਦੇਖ।
ਹਾਂ, ਕਰੂਗਾ ਕੀ ਇਹ?
ਇਹ ਹੁਣ ਤੈਨੂੰ ਦੱਸਦਾ ਮੈਂ ਕੀ ਕਰੂੰਗਾ।
ਚੱਲ ਸਟਾਰਟ।
ਸਟਾਰਟ ਕਰ ਪਾਵਣ ਇਹਨੂੰ, ਕਰ ਸਟਾਰਟ।
ਇਹ ਨਹੀਂ ਸਟਾਰਟ ਹੁੰਦਾ। ਲੈ, ਇਹ ਤਾਂ ਖਰਾਬ ਚੱਕ ਲਿਆਂਦਾ, ਇਹ ਨਹੀਂ ਸਟਾਰਟ ਹੁੰਦਾ।
ਯਾਰ ਹੋਊਗਾ, ਇੱਕ ਮਿੰਟ ਰੁਕ ਤਾਂ ਜਾ। ਉਹ ਹੋ ਜਾਊਗਾ ਯਾਰ, ਇੱਕ ਮਿੰਟ, ਕਿਉਂ ਰੱਸੀ ਤੋੜ ਦੇਂਗੇ? ਹਲੇ ਤਾਂ ਉਹਨੂੰ ਰਵਾਂ ਤਾਂ ਕਰਨਾ, ਥੋੜਾ ਟਾਈਮ ਮਿਹਨਤ ਲੱਗਦੀ ਸਟਾਰਟ ਕਰਨ ਲੱਗੇ।
ਆ ਚੋਕ।
ਚੋਕ ਲਾਉਣੀ ਪੈਂਦੀ, ਇੱਧਰ ਦੇਖ ਪਹਿਲੋਂ, ਆ ਰਹੀ ਆ ਚੋਕ ਲਾ ਕੇ ਆ ਆ ਦੇਖ, ਅੱਧੀ ਕਿੱਕ ਤੇ ਸਟਾਰਟ ਮੇਰਾ ਜਾਮਾ।
ਅੱਛਾ, ਹੋ ਗਿਆ ਸਟਾਰਟ।
ਆ ਦੇਖ, ਹੋ ਗਿਆ ਨਾ,
ਅੱਛਾ, ਤੇ ਚੱਲ ਚਲਾ ਕੇ ਵਿਖਾਓ, ਕੰਮ ਕਿਵੇਂ ਕਰੂਗਾ ਇਹ?
ਚੱਲੂਗਾ ਵੀ। ਇੱਧਰ ਦੇਖ, ਬਲੂਟ ਲਾ ਯਾਰ, ਆਹ ਜਿਹੜੇ ਰੋਟਾਵੇਟਰ ਵਾਲੇ ਪਤਾ ਤਾਂ ਲੱਗੇ ਨੂੰ, ਚਲਾ ਕੇ ਤੇ ਦਿਖਾਈਏ।
ਵੀ ਚੱਲਦਾ ਵਧੀਆ ਕਿ ਨਹੀਂ ਚੱਲਦਾ?
ਦੋਸਤੋ ਤੁਸੀਂ ਵੀ ਦੇਖ ਲਓ ਇੱਧਰ।
ਹੂੰ, ਇਹ ਤਾਂ ਫਿਰ ਕੰਮ ਵੀ ਸੌਖਾ ਹੀ ਆ ਨਾ, ਇੱਕੋ ਜਣਾ ਹੀ ਹੈਂਡਲ ਵਧੀਆ ਕਰ ਸਕਦਾ ਇਹਨੂੰ।
ਬਿਲਕੁਲ ਬਿਲਕੁਲ, ਆ ਦੇਖ ਬਣ ਗਿਆ ਰੋਟਾਵੇਟਰ।
ਲੈ ਵਧੀਆ ਬਣ ਗਿਆ। ਹੁਣ ਵਾਹਣ ਵਾਹ ਕੇ ਦੇਖਦੇ ਆ ਨਾ।
ਐਂ ਹੀ ਹੁੰਦਾ ਰੋਟਾਵੇਟਰ। ਹਾਂ, ਹੁਣ ਇਹ ਚੱਲੂਗਾ। ਤੈਨੂੰ ਕੀ ਲੱਗਦਾ ਨਹੀਂ ਚੱਲਦਾ ਇਹ?
ਮੈਨੂੰ ਨਹੀਂ ਲੱਗਦਾ ਚੱਲਦਾ ਹੈ।
ਚੱਲੂਗਾ, ਦੇਖੀ ਤਾਂ ਜਾਈ
ਇਹਨੇ ਕੀ ਕਮਾਲ ਕਰਨਾ, ਨਿੱਕੀ ਜੀ ਚੀਜ਼ ਹੈਗੀ ਆ।
ਯਾਰ, ਦਬਣਾ ਹੀ ਨਹੀਂ ਇਹਨੇ।
ਅੱਛਾ, ਚੱਲ ਵੇਖ ਲੈਨੇ ਆ ਹੁਣ।
ਹੋਰ
ਬਸ ਬਣ ਗਿਆ ਰੂਟਾਵੀਟਰ ਬਣ ਗਿਆ।
ਯਾਰ ਰੋਟਾਵੇਟਰ ਬਣ ਗਿਆ। ਸਾਈਡ ਤੋਂ ਕੇ ਦੇਖ, ਇੱਥੋਂ ਇੱਥੋਂ ਛੱਡ ਦੇਖ, ਸਾਈਡ ਤੋਂ ਕੇ ਦੇਖ, ਸੇਮ ਰੋਟਾਵੇਟਰ ਹੈ ਨਾ।
ਅੱਛਾ, ਹੂੰ ਹੂੰ ਹਾਂਜੀ, ਬਣ ਗਿਆ ਰੂਟਾਵੀਟਰ ਦਾ ਬਣ ਗਿਆ।
ਤੇ ਸਮਾਨ ਚੱਕੋ ਮਾੜਾ ਜਿਹਾ, ਵਾਹ ਕੇ ਵੇਖੀਏ
ਲੈ ਚਲਾ ਕੇ ਦਿਖਾਓ।
ਐਵੇਂ। ਹੈਂ, ਆਹ ਦੇਖ ਪਵਨ
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਵਾਹਣ ਬਣ ਗਿਆ ਮਿੰਟਾਂ 'ਚ ਹੀ।
ਕਿਵੇਂ ਬਣਾਤੀ ਦੇਖ। ਹੁਣ ਤੂੰ ਦੱਸ ਵੀ ਪੈਸੇ ਲਾਏ ਦਾ ਇਹਦੇ ਤੇ ਫਾਇਦਾ ਹੈ ਕਿ ਸੋਨੇ ਤੇ ਫਾਇਦਾ?
ਨਹੀਂ, ਇਹ ਵਧੀਆ ਹੈ ਵੀ ਚੀ- ਸੋਨਾ ਵੀ ਚਲੋ ਬਣਦਾ ਰਹੂਗਾ, ਪਰ ਇਹ ਵੀ ਤਾਂ ਇੱਕ ਚੀਜ਼ ਬਣ ਗਈ ਸਬਜ਼ੀਆਂ ਵਾਸਤੇ।
ਤੇ ਸਬਜ਼ੀਆਂ ਸੁਬਜ਼ੀਆਂ ਵਾਸਤੇ
ਬਾਈ ਨੂੰ ਕਿੰਨਾ ਸੌਖਾ ਹੋ ਜਾਊਗਾ, ਨਾਲੇ ਵਾਹਣ ਤਿਆਰ ਕਰਨਾ ਮਿੰਟਾਂ 'ਚ, ਸਬਜ਼ੀਆਂ ਵਾਸਤੇ ਵਾਹਣ ਤਿਆਰ ਹੋ ਜੂ।
ਕਿੰਨੇ ਬੰਦਿਆਂ ਦੇ ਕੰਮ ਇਹ ਇਕੱਲਾ ਮਸ਼ੀਨ ਕਰ ਸਕਦੀ ਹੈ।
ਤੇ ਜੇ ਆਪਾਂ ਜਿਹੜੀਆਂ ਕੱਦੂਆਂ ਦੀਆਂ ਵੱਲਾਂ ਲੱਗੀਆਂ, ਇਹਨਾਂ 'ਚ ਚੱਲੂਗਾ?
ਹਾਂਜੀ, ਚੱਲੂਗਾ ਚੱਲੂਗਾ, ਸੌ ਪਰਸੈਂਟ ਚੱਲੂਗਾ।
ਕਿਵੇਂ ਚੱਲੂਗਾ? ਉਧਰ ਵੀ ਚਲਾ ਕੇ ਦਿਖਾਓ।
ਆਹ ਦੇਖ, ਕੰਪਨੀ ਵਾਲੇ ਨੇ ਆਪਾਂ ਨੂੰ ਢਾਈ ਫੁੱਟ ਦੇ ਵਿੱਚ ਦਿੱਤਾ ਹੈ ਜਿਹੜਾ ਰੋਟਾਵੇਟਰ ਬਲੇਡ।
ਹਾਂਜੀ ਹਾਂਜੀ।
ਇਹਨੂੰ ਹੁਣ ਆਪਾਂ ਦੋ ਫੁੱਟ ਦੇ ਵਿੱਚ ਕਰਕੇ ਤੇ ਇਹਦੇ ਕੱਦੂਆਂ ਦੇ ਵਿੱਚ ਚੱਲ ਜੂਗਾ ਵਧੀਆ, ਇਹ ਛੋਟਾ ਵੀ ਹੋ ਜੂਗਾ।
ਅੱਛਾ, ਵੀ ਛੋਟਾ ਵੀ ਹੋ ਜਾਂਦਾ।
ਹਾਂ, ਤੇ ਹੁਣ ਚਲਾ ਕੇ ਦਿਖਾਈਏ।
ਠੀਕ ਹੈ ਜੀ, ਚਲੋ।
ਆਹ ਦੇਖ ਪਵਨ,
ਹਾਂਜੀ, ਕਿੰਨਾ ਹਨਾ, ਮਤਲਬ ਕਿ ਗੋਡਣੀ।
ਸਬਜ਼ੀ ਗੋਡਣੀ, ਸਬਜ਼ੀ ਗੋਡੋ, ਨਰਮੇ ਦੇ ਵਿੱਚ ਵੀ ਬਹੁਤ ਜ਼ਿਆਦਾ ਕਾਮਯਾਬ ਆ, ਗੰਨੇ ਦੇ ਵਿੱਚ ਵੀ ਜੇ ਆਪਾਂ ਸੀਲਣਾ ਤਾਂ ਆਹ ਦੇਖ ਤੂੰ, ਛੋਟੇ ਕਿਸਾਨ ਵਾਸਤੇ ਤਾਂ ਮੇਰੇ ਹਿਸਾਬ ਦੇ ਵਿੱਚ ਵਰਦਾਨ ਹੀ ਆ ਕਿ ਸਾਰੇ ਸੰਦ ਪੂਰਾ ਕਰੀਏ।
ਹਾਂਜੀ, ਬਹੁਤ ਵਧੀਆ ਚੀਜ਼ ਹੈ।
ਦਸ ਲੱਖ ਦਾ ਟਰੈਕਟਰ, ਵੀਹ ਬਾਈ ਲੱਖ ਰੁਪਏ ਦਾ ਪ੍ਰੋਜੈਕਟ,
ਹਾਂਜੀ, ਨਾਲੇ ਸਸਤੇ 'ਚ ਸਰ ਜੂਗਾ।
ਇਹਦਾ ਤਾਂ ਤੋਲਾ ਸੋਨਾ ਵੀ ਨਹੀਂ ਲੱਗਣਾ।
ਸਹੀ ਗੱਲ ਆ,
ਤੇ ਹੁਣ ਦੇਖਿਓ ਪਾਲਾ ਕਿਵੇਂ ਦੀ ਹਨੇਰੀ ਲਿਆਉਂਦਾ, ਤੇ ਇੱਕ ਖਰਚਾ ਘੱਟ ਇਹਦਾ।
ਸਹੀ ਹੈ। ਹਾਂਜੀ, ਬਿਲਕੁਲ ਆ ਗਿਆ ਜੀ ਯਕੀਨ।
ਹੁਣ ਆ ਗਿਆ ਯਕੀਨ? ਆਹ ਦੇਖੋ, ਇਹਦਾ
ਨਹੀਂ ਤਾਂ ਗੋਡੀ ਕਰਨ ਤੇ ਕਿੰਨੇ ਕਿੰਨੇ ਦਿਨ ਲੱਗ ਜਾਂਦੇ ਜੇ ਆਪਾਂ ਹੱਥਾਂ ਨਾਲ ਕਰਾਂਗੇ ਤਾਂ।
ਗੋਡੀ ਹੁੰਦੀ ਨਹੀਂ, ਤੱਲਾ ਆਪਣੇ ਇੰਨਾ ਨਾ ਤੱਲਾ ਹੁੰਦਾ, ਗੋਡੀ ਕਿੱਥੇ ਹੋਊਗੀ?
ਹਾਂਜੀ ਹਾਂਜੀ, ਤੇ ਇਹਦਾ ਮਿੰਟਾਂ ਦੇ ਵਿੱਚ ਜਿਹੜਾ ਸਾਰਾ ਵਧੀਆ। ਤੇ ਇਹਦਾ ਖਰਚਾ ਕਿੰਨਾ ਕੁ, ਤੇਲ ਕਿੰਨਾ ਕੁ ਖਾ ਜਾਂਦਾ?
ਤੇ ਇਹਦਾ
ਇਹ ਅੱਧਾ ਕੁ ਲੀਟਰ ਕਹਿੰਦੇ ਉਹ
ਅੱਛਾ, ਤੇ ਇਹਦੇ ਵਿੱਚ ਕੁਝ ਹੋਰ ਤਾਂ ਨਹੀਂ ਚੀਜ਼ ਪਾਉਣੀ ਪੈਂਦੀ?
ਨਾ, ਵਿੱਚ ਕੋਈ ਟੂਟੀ ਵਾਲ ਕੁਛ ਨਹੀਂ ਪੈਂਦਾ, ਸੁੱਕਾ ਪੈਟਰੋਲ ਹੀ ਪਊਗਾ ਕੱਲਾ।
ਅੱਛਾ, ਠੀਕ ਹੈ ਜੀ, ਚਲੋ ਵਧੀਆ ਚੀਜ਼।
ਹਾਂ, ਕਿਵੇਂ ਹੁਣ ਪਸੰਦ ਆ?
ਹਾਂਜੀ ਵਧੀਆ। ਇੱਕ ਹੋਰ ਸੀ ਇਹਦੇ ਨਾਲ ਚੀਜ਼ ਏਡੀ ਵੱਡੀ, ਉਹ ਕੀ ਕੰਮ ਕਰੂਗੀ?
ਵਧੀਆ ਚੀਜ਼।
ਉਹ ਵੱਟਾਂ ਤੇ ਮਿੱਟੀ ਲਾਊਗੀ ਉਹ, ਜਿਵੇਂ ਹੁਣ ਆਪਾਂ ਆਹ ਜਿਹੜੀ ਮਿੱਟੀ ਇੱਥੋਂ ਪੱਟ ਲਈ ਆ, ਜੇ ਸਾਈਡ ਤੇ ਜੇ ਇਹਦੇ ਵੱਲਾਂ ਨੂੰ ਜੜ੍ਹਾਂ ਮਜ਼ਬੂਤ ਕਰਨੀਆਂ, ਜੜ੍ਹਾਂ ਨੂੰ ਮਿੱਟੀ ਲਾਉਣ, ਸਾਈਡਾਂ ਤੇ ਮਿੱਟੀ ਲੱਗ ਜੂ।
ਉਹ ਕਿਵੇਂ ਲੱਗੂਗੀ ਮਿੱਟੀ? ਅੱਛਾ, ਵੀ ਸਾਈਡਾਂ ਤੇ ਐ ਵਧੀਆ ਲੱਗ ਜੂਗੀ।
ਆਹ ਦੇਖ ਪਵਨ, ਮਿੱਟੀ ਕਿਵੇਂ ਲੱਗੀ,
ਹਾਂਜੀ, ਆਹ ਦੇਖੋ ਬਹੁਤ ਸੋਹਣੀ ਮਿੱਟੀ ਲੱਗ ਗਈ ਹੈ ਤਾਂ ਸਾਰੀਆਂ ਵੱਟਾਂ ਤੇ।
ਨਾਲ ਤਾਂ ਕਚਰਾ ਖਤਮ ਹੋ ਗਿਆ, ਨਾਲੇ ਵੱਲਾਂ ਨਾਲ ਮਿੱਟੀ ਲੱਗ ਗਈ।
ਹਾਂਜੀ ਸਹੀ ਗੱਲ ਆ, ਵੱਲਾਂ ਵੀ ਮਜ਼ਬੂਤ ਹੋ ਗਈਆਂ। ਇਹਦੀ ਤਾਕਤ ਤਾਂ ਵਾਵਾ ਲੱਗਦੀ ਹੈ, ਫਿਰ ਵੀ ਇਹ ਕਿੰਨੇ ਕੁ ਐਚ ਪੀ ਦਾ ਜੀ?
ਠੀਕ ਆ। ਇਹ ਸਾਢੇ ਸੱਤ ਐਚ ਪੀ ਦਾ ਇੰਜਣ ਆ।
ਠੀਕ ਹੈ ਜੀ, ਤੇ ਇਹਦੀ ਕੋਈ ਗਾਰੰਟੀ ਵਾਰੰਟੀ?
ਹਾਂ, ਇਹਦੀ ਗਰੰਟੀ ਇੱਕ ਸਾਲ ਦੀ ਪੂਰੀ ਦਿੱਤੀ ਬਾਈ ਉਹਨਾਂ ਨੇ।
ਅੱਛਾ, ਇੰਜਨ ਕਿੱਥੋਂ ਦਾ ਜੀ?
ਤੇ ਇਹਦਾ।
ਇਹਦਾ ਇੰਜਨ ਇਟਲੀ ਦਾ ਪਵਨ, ਆਹ ਦੇਖ,
ਅੱਛਾ, ਇਹਦੇ ਕੀ ਮੋਹਰ ਮਾਰ ਲੱਗੀ ਹੋਈ ਹੈ?
ਆਹ ਦੇਖ, ਮੇਡ ਇਨ ਇਟਲੀ।
ਅੱਛਾ ਠੀਕ ਹੈ, ਇਟਲੀ ਦਾ ਬਣਿਆ, ਪਾਵਰ ਵੀ ਵਾਧੂ ਇਹਦੇ ਚ ਤੇ ਠੀਕ ਹੈ।
ਹਾਂ,
ਤੇ ਫਿਰ ਇਹਦੀ ਕੋਈ ਵਾਰੰਟੀ ਵੀ ਦਿੱਤੀ ਆ?
ਵਾਰੰਟੀ ਵਾਰੰਟੀ ਨਹੀਂ ਗੀ ਰਾਜਾ ਬਾਈ, ਸਿੱਧੀ ਗਰੰਟੀ ਦਿੰਦੇ ਆ, ਗਰੰਟੀ।
ਅੱਛਾ ਅੱਛਾ, ਤੇ ਕਿੰਨੇ ਦਾ ਪੈ ਗਿਆ ਇਹ ਆਪਾਂ ਨੂੰ
ਦੋ ਹਜ਼ਾਰ ਰੁਪਇਆ ਆਪਾਂ ਗੱਡੀ ਵਾਲ ਨੂੰ ਪਹਿਲੋਂ ਦਿੱਤਾ ਸੀਗਾ ਐਡਵਾਂਸ ਦੇ ਵਿੱਚ, ਤੇ ਤੇਤੀ ਹਜ਼ਾਰ ਰੁਪਇਆ ਆਪਾਂ ਗੱਡੀ ਵਾਲ ਨੂੰ ਦੇਤਾ, ਸਿਰਫ ਪੈਂਤੀ ਹਜ਼ਾਰ ਚ ਮਿਲ ਗਿਆ, ਉਹ ਵੀ ਇਟਲੀ ਦਾ।
ਐਡਵਾਂਸ? ਠੀਕ ਹੈ ਜੀ। ਅੱਛਾ, ਪੈਂਤੀ ਹਜ਼ਾਰ ਦਾ। ਠੀਕ ਹੈ, ਤਾਂ ਬਹੁਤ ਵਧੀਆ ਚੀਜ਼ ਹੈ, ਸਸਤੇ 'ਚ ਹੀ ਸਰ ਗਿਆ ਨਾਲੇ। ਤੇ ਤੁਸੀਂ ਪੈਸੇ ਲਾਉਣ ਦੀ ਤੁਹਾਨੂੰ ਕੀ ਲੋੜ ਸੀ, ਆਪਾਂ ਨੂੰ ਤਾਂ ਫ੍ਰੀ 'ਚ ਹੀ ਮਿਲ ਜਾਣਾ ਸੀ।
ਬਿਲਕੁਲ ਬਿਲਕੁਲ। ਤੇ ਯਾਰ ਆਪਾਂ ਫ੍ਰੀ ਕਾਹਦੇ ਵਾਸਤੇ ਲੈਣੀ ਹੈ?
ਹਾਂ,
ਆਪਾਂ ਕੋਈ ਇਹਨਾਂ ਦੀ ਐਡ ਥੋੜਾ ਕਰਨੀ ਹੈ।
ਤੇ
ਆਪਾਂ ਪੈਸੇ ਦੇ ਕੇ ਲਿਆਂਦਾ, ਨਗਦ ਲੈ ਕੇ ਆਏ ਨਾਲੇ।
ਤੇ ਨੰਬਰ ਸਾਰਿਆਂ ਨੂੰ ਦੱਸ ਦੋ ਖਾਂ।
ਨੰਬਰ ਕਾਹਦੇ ਵਾਸਤੇ ਦੱਸਣਾ ਆਪਾਂ ਉਹਨਾਂ ਦੇ ਕਿਹੜਾ ਪੈਸੇ ਪੈਸੇ
ਨਹੀਂ ਤੇ ਜੇ ਹੁਣ ਆਪਣਾ ਫਾਇਦਾ ਹੋਇਆ ਤੇ ਆਪਣੇ ਭੈਣ ਭਰਾਵਾਂ ਦਾ ਵੀ ਫਾਇਦਾ ਹੋ ਜੇ, ਉਹ ਵੀ ਕੋਈ ਚੰਗੀ ਚੀਜ਼ ਲੈ ਆਉਣ, ਉਹਨਾਂ ਨੂੰ ਵੀ ਨੰਬਰ ਦੱਸ ਦਿਓ।
ਜੇ ਤੂੰ ਚਾਹਣੀ ਤਾਂ ਆਪਾਂ ਡਿਸਕ੍ਰਿਪਸ਼ਨ 'ਚ ਪਾ ਦੇਣੇ ਨੰਬਰ ਰਾਜਾ ਬਾਈ ਦਾ।
ਠੀਕ ਹੈ ਜੀ,
ਹਾਂ, ਤੇ ਦੋਸਤੋ ਚੀਜ਼ ਮੈਨੂੰ ਤਾਂ ਬਹੁਤ ਵਧੀਆ ਪੂਰੀ ਪਸੰਦ ਆਈ ਆ, ਪਵਨ ਨੂੰ ਵੀ ਪੂਰੀ ਪਸੰਦ ਆਈ ਆ। ਜੇ ਛੋਟੇ ਜ਼ਿਮੀਂਦਾਰ ਦੇ ਵਾਸਤੇ ਤਾਂ ਪਵਨ ਵਰਦਾਨ ਆ।
ਸਹੀ ਗੱਲ ਹੈ, ਜਿਵੇਂ ਸਬਜ਼ੀਆਂ ਵਗੈਰਾ ਲਾਉਂਦੇ ਆ ਜਿਵੇਂ ਆਪਾਂ ਨਾ, ਬਹੁਤ ਵਧੀਆ ਚੀਜ਼ ਆ।
ਜਿੰਨੇ ਇਹਦੇ ਨਾਲ ਸੰਦ ਆਏ, ਮੈਨੂੰ ਲੱਗਦਾ ਵੀ ਜੇ ਅੱਜ ਦੇ ਹਿਸਾਬ ਨਾਲ ਲੈਣੇ ਹੋਣ ਤਾਂ ਪੰਦਰਾਂ ਵੀਹ ਲੱਖ ਰੁਪਏ ਲੱਗ ਜੇ, ਤੇ ਸਿਰਫ ਪੈਂਤੀ ਹਜ਼ਾਰ ਰੁਪਏ ਦਾ ਪ੍ਰੋਜੈਕਟ ਆ, ਤੇ ਕੰਮ ਤੂੰ ਆਪ ਹੀ ਦੇਖ ਲੈ।
ਸਹੀ ਹੈ। ਹਾਂਜੀ, ਕਿੰਨੇ ਤਿੰਨ ਚਾਰ ਕੰਮ ਤਾਂ ਆਪਾਂ ਕਰਕੇ ਹੀ ਦੇਖ ਲਏ ਇਹਦੇ ਨਾਲ।
ਤੇ ਦੋਸਤੋ ਇੰਜਨ ਉਂਜਨ ਨੂੰ ਕੋਈ ਪਰਵਾਹ ਨਹੀਂ ਗੀ, ਤੇਲ ਵੀ ਬਹੁਤ ਘੱਟ ਖਾਂਦਾ, ਤੇ ਇਟਲੀ ਦਾ, ਮੇਡ ਇਨ ਇਟਲੀ, ਤੁਹਾਨੂੰ ਪਤਾ ਜਿੱਥੋਂ ਦਾ ਐਗਰੀਕਲਚਰ ਇੰਪਲੀਮੈਂਟ ਜਿਹੜੇ ਤੁਹਾਨੂੰ ਪਤਾ ਹੀ ਟੌਪ ਦੇ ਹੀ ਹੁੰਦੇ ਆ। ਤੇ ਬਾਕੀ ਦੋਸਤੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।